ਓ ਕਾਸ਼ੀਨਾਥ, ਛੇਤੀ ਛੇਤੀ ਨਿਬੇੜ ਲਾ ਕੰਮ, ਤੇਰੀ ਪ੍ਰੀਤੀ ਦਾ ਫੋਨ ਵੀ ਆਉਣ ਵਾਲਾ ਈ ਆ। ਫੋਨ ਦਾ ਤਾਂ ਪਤਾ ਨਹੀਂ, ਗੋਹਾ ਇਹਦਾ ਫੇਰ ਆ ਗਿਆ ਵਾ। ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ? 1.5 ਘੰਟਾ ਲਾ ਕੇ ਮੈਂ ਤੇਰਾ ਗੋਹਾ ਸਾਫ਼ ਕੀਤਾ, ਤੂੰ ਫੇਰ ਫੋਸ ਤੇ ਫੋਸ। ਉੱਠ ਮਿੱਤਰਾ, ਚੱਕਣਾ ਤਾਂ ਪੈਣਾ ਈ। ਅਸੀਂ ਜੋ ਆ ਗਏ ਆ ਗੋਹੇ ਚੱਕਣ ਨੂੰ, ਤੁਸੀਂ ਇੱਥੇ ਟਾਹਲੀਆਂ 'ਚ ਸਿਰ ਮਾਰ ਲਓ ਜਾਂ ਮੇਰਾ ਮਾਰ ਦਿਓ। ਰਾਇਆ ਗੋਹੇ ਕੂੜੇ ਜੀ। ਫਿੱਟੇ ਘੱਟਾ। ਇਹ 'ਚ ਮੈਂ ਗੋਹਾ ਕੂੜਾ ਖੇ ਚੱਕਣਾ, ਬਾਟਾ ਤਾਂ ਭੱਠੇ ਵਾਂਗੂ ਖੁੱਲ੍ਹਾ ਪਿਆ ਵਾ। ਇਹ 'ਚ ਮੈਂ ਕੀ ਚੱਕਾਂ? ਚੰਦ ਦਿਖਦਾ ਇਹਦੇ ਵਿੱਚੋਂ ਦੀ। ਇੱਧਰ ਕੀ ਦੇਖੀ ਜਾਂਦੀ ਆ? ਇੱਧਰ ਨੂੰ ਦੇਖ ਓਏ, ਇੱਧਰ ਆ। ਹਾਂ, ਤੁਹਾਡੇ ਮੂੰਹ ਦੇਖਣੇ ਪੈਣੇ ਕਰਮਾਂ ਵਾਲੀਏ, ਸਾਡੇ ਕਿਹੜਾ ਕਰਮਾਂ 'ਚ ਕੋਈ ਹੈਗੀ ਆ। ਪ੍ਰੀਤੀ ਆ, ਉਹ ਉਦਾਂ ਨਹੀਂ ਯਾਦ ਕਰਦੀ ਸਾਨੂੰ। ਉਹ ਲੈ ਨੀ ਕਰਮਾਂ ਵਾਲੀਏ, ਤੇਰੀ ਤਾਂ ਉਮਰ ਹੀ ਬੜੀ ਲੰਬੀ ਆ। ਕਰ ਲਿਆ ਪ੍ਰੀਤੀ ਨੇ ਸਾਨੂੰ ਯਾਦ। ਹੈਲੋ। ਹੋਰ ਕੀ ਬੁੱਗਿਆ, ਤੇਰੀ ਤਾਂ ਉਮਰ ਹੀ ਬੜੀ ਲੰਬੀ ਆ। ਸਾਰੇ ਕੰਮ ਧੰਦੇ ਨਿਬੇੜ ਕੇ ਮੈਂ ਕਿਹਾ ਜਦੋਂ ਮੇਰੀ ਪ੍ਰੀਤੀ ਦਾ ਫੋਨ ਆ ਗਿਆ, ਸਾਰੇ ਕੰਮ ਸਟਾਪ, ਪ੍ਰੀਤੀ ਨਾਲ ਹੀ ਟਾਕ ਕਰਨੀ ਆ, ਐਨੀ ਟਾਈਮ 24 ਆਵਰਸ। ਉਹ ਬੁੱਗਿਆ, ਤੂੰ ਸੱਚ ਕਰਕੇ ਮੰਨੀਂ, ਮੈਂ ਤੈਨੂੰ ਯਾਦ ਕਰਨ ਡਿਆ ਹੈਗਾ, ਨਾਲ ਹੀ ਤੇਰਾ ਫੋਨ ਆ ਗਿਆ। ਜੇ ਕਿਤੇ ਮੈਂ ਰੱਬ ਤੋਂ ਕੁਛ ਹੋਰ ਮੰਗ ਲੈਂਦਾ ਨਾ, ਧਰਮ ਨਾਲ ਰੱਬ ਨੇ ਮੈਨੂੰ ਉਹ ਵੀ ਦੇ ਦੇਣਾ ਸੀਗਾ। ਲੈ, ਹੱਸੀ ਜਾਂਦੀ ਐ। ਸਹੁੰ ਲੱਗੇ ਤੇਰੀ, ਤੈਨੂੰ ਯਾਦ ਕਰਨ ਡਿਆ, ਸਵੇਰ ਦੇ ਜਿੰਨੇ ਕੰਮ ਕੀਤੇ ਨਾ, ਤੇਰਾ ਨਾਂ ਲੈ ਕੇ ਸ਼ੁਰੂ ਕੀਤੇ ਆ।
ਓ ਅੱਛਾ ਜੀ।
ਹੱਸੀ ਨਾ ਜਾ।
ਇੰਨਾ ਵੀ ਨਾ ਯਾਦ ਕਰਿਆ ਕਰੋ ਮੈਨੂੰ। ਤੁਸੀਂ ਸੱਚੀ ਮੈਨੂੰ ਇੰਨਾ ਯਾਦ ਕਰਦੇ ਆ? ਹਾਏ।
ਹੋਰ ਕੀ ਬੁੱਗਿਆ, ਜਿੰਨੀ ਵਾਰੀ ਕੋਈ ਕੰਮ ਧੰਦਾ ਕਰੀਦਾ, ਤੇਰਾ ਹੀ ਨਾਂ ਨਿਕਲਦਾ ਮੂੰਹ ਚੋਂ। ਹਾਏ ਪ੍ਰੀਤੋ, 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 ਪ੍ਰੀਤੋ ਹੀ 24 ਘੰਟੇ ਚੱਲਦਾ ਰਹਿੰਦਾ ਵਾ। ਤੈਨੂੰ ਤਾਂ ਇੰਨੀਆਂ ਛਿੱਕਾਂ ਆਉਣੀਆਂ ਚਾਹੀਦੀਆਂ ਤੇ ਦੋ ਡੱਬੇ ਤੈਨੂੰ ਗੋਲੀਆਂ ਦੇ ਖਾ ਲੈਣੇ ਚਾਹੀਦੇ।
ਬਾਂਦਰ ਜਿਹਾ।
ਜਿੰਨਾ ਮੈਂ ਤੈਨੂੰ ਯਾਦ ਕਰਦਾ।
ਕਮਲਿਆ, ਤੇਰੀਆਂ ਆਹੀ ਗੱਲਾਂ ਨੇ ਮੈਨੂੰ ਪੱਟਿਆ ਪਿਆ।
ਬੁੱਗਿਆ, ਤੂੰ ਆਪਣੇ ਮਨ 'ਚ ਕਦੀ ਵੀ ਏਦਾਂ ਦਾ ਥਾਟ ਨਹੀਂ ਲੈ ਕੇ ਆਉਣਾ ਵੀ ਅਸੀਂ ਤੇਰੇ ਤੋਂ ਕਦੀ ਕੰਮ ਕਰਾਵਾਂਗੇ। ਕਰਮਚਾਰੀ ਤੇ ਇੱਥੇ ਕੰਧਾਂ 'ਚ ਵੱਜਦੇ ਫਿਰਦੇ ਆ। 2000 ਕਰਮਚਾਰੀ ਥੋੜ੍ਹਾ ਨਹੀਂ ਹੁੰਦਾ, ਮੂੰਹ ਭਰਦਾ 2000।
ਸਹੀ ਗੱਲ ਆ।
ਹਾਂ ਹਾਂ, ਤੁਸੀਂ ਮਾੜਾ ਜਿਹਾ ਆਫਿਸ 'ਚ ਜਾਓ, ਮੈਂ ਆ ਗਿਆ। ਹੈਲੋ, ਕੀ ਕਹਿੰਦੇ ਪਏ ਤੁਸੀਂ ਬੁੱਗੇ?
ਕਰ ਲਓ ਤੁਸੀਂ ਕੰਮ।
ਉਹ ਨਹੀਂ, ਕੰਮ ਵੀ ਤੈਨੂੰ ਪਤਾ ਦੇਖਣਾ
ਹੁਣ ਜੇ ਆਫਿਸ ਆਏ ਹੋ, ਕੰਮ ਤੇ ਕਰਨਾ ਹੀ ਪੈਣਾ ਆ ਜੀ।
ਕਰਨਾ ਪੈਣਾ ਕੰਮ।
ਬੁੱਗੇ, ਮੇਰਾ ਆਹੀ ਡ੍ਰੀਮ ਆ, ਮੈਂ ਤੁਹਾਡੇ ਨਾਲ ਲਗਜ਼ਰੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ।
ਮੈਂ ਕਿਹਾ ਤੂੰ ਟੈਨਸ਼ਨ ਕਾਹਤੋਂ ਲੈਨੀ ਆ? ਮੇਰੇ ਵਰਗੀ ਲਗਜ਼ਰੀ ਲਾਈਫ ਤੈਨੂੰ ਵੀ ਛੇਤੀ ਆਪਾਂ ਦੇ ਦੇਣੀ ਆ। ਵਿਆਹ ਹੋ ਲੈਣ ਦੇ ਬਸ ਤੂੰ ਸਾਡਾ, ਟੈਨਸ਼ਨ ਨਹੀਂ ਲੈਣੀ ਤੂੰ ਕਿਸੇ ਚੀਜ਼ ਦੀ। ਪੈਸਾ, ਪੈਸਾ ਅੱਗ ਲਾਇਆ ਨਹੀਂ ਮੁੱਕਦਾ, ਸਾਰੀ ਭਾਲ ਆ। ਹੈਂ? ਬੁੱਗੇ, ਤੁਸੀਂ ਡੌਗ ਕਿਹੜਾ ਲਾਈਕ ਕਰਦੇ ਆ?
ਸ਼ਿਟਜ਼ੂ ਬਹੁਤ ਪਿਆਰਾ ਲੱਗਦਾ ਮੈਨੂੰ, ਮੈਂ ਉਹੀ ਰੱਖਿਆ।
ਸਾਡੇ ਵੀ ਸ਼ਿਟਜ਼ੂ ਹੀ ਆ।
ਓਕੇ।
ਇਹ ਥੋੜ੍ਹਾ ਖਾਂਦੇ ਪੀਂਦੇ ਘਰ ਦਾ, ਇਹ ਪਲਿਆ ਬਹੁਤ।
ਸੀਰੀਅਸਲੀ?
ਜੱਤ ਬਹੁਤ ਚੜ੍ਹੀ ਪਈ ਇਹਦੇ, ਅੱਖਾਂ ਤੇ ਤਾਂ ਐਨਕਾਂ ਲਾਈਆਂ ਪਈਆਂ ਮੈਂ, ਜਿੰਨੇ ਵਾਲ ਆ ਇਹਦੇ।
ਇਦਾਂ ਦਾ ਸ਼ਿਟਜ਼ੂ ਤੇ ਮੈਂ ਪਹਿਲੀ ਵਾਰ ਸੁਣਿਆ, ਮੈਨੂੰ ਵੀ ਲੈ ਦੋਗੇ ਇਦਾਂ ਦਾ ਸ਼ਿਟਜ਼ੂ?
ਥੋੜ੍ਹਾ ਜ਼ਿਆਦਾ ਬ੍ਰਾਂਡ ਨਸਲ ਦਾ ਏ।
ਬੁੱਗੇ, ਪਲੀਜ਼ ਤੁਸੀਂ ਮੈਨੂੰ ਕਦੇ ਛੱਡਿਓ ਨਾ।
ਯਾਰ ਬੁੱਗੇ, ਤੈਨੂੰ ਮੈਂ ਕਾਹਤੋਂ ਛੱਡਣਾ ਵਾ? ਨਾ ਕਦੀ ਆਪਾਂ ਆਪ ਕੰਮ ਕੀਤਾ, ਨਾ ਤੈਨੂੰ ਕਰਨ ਦੇਣਾ ਵਾ।
ਉਹ ਜਿੱਦਾਂ ਅਸੀਂ ਰਾਜਿਆਂ ਵਾਲੀ ਜ਼ਿੰਦਗੀ ਜੀਨੇ ਆ, ਉਦਾਂ ਤੁਸੀਂ ਜੀ ਜਾਇਓ।
ਹਾਏ ਯਾਰ, ਤੁਸੀਂ ਕਿੰਨੇ ਚੰਗੇ ਹੋ, ਤੁਸੀਂ ਕਦੇ ਮੈਨੂੰ ਝੂਠ ਨਹੀਂ ਬੋਲਦੇ। I love you.
ਝੂਠ ਮੈਂ ਬੁੱਗੇ ਤੈਨੂੰ ਪਤਾ ਅੱਜ ਤੱਕ ਨਹੀਂ ਕਦੀ ਬੋਲਿਆ, ਤੂੰ ਤਾਂ ਮੇਰੀ ਫੇਰ ਜਾਨ। ਬੁੱਗਿਆ, ਇੱਕ ਮਿੰਟ ਹੋਲਡ ਕਰ ਯਾਰ। ਲੈ, ਇਹ ਕਾਹਦੀ ਆਵਾਜ਼ ਆ? ਉਦਾਂ ਹੀ ਆ ਵੇ। ਗੱਡੀ ਪਾਰਕਿੰਗ ਚ ਲਾ ਦੇਵਾਂ ਮਾੜੀ ਜਿਹੀ।
ਹਾਂਜੀ, ਠੀਕ ਆ, ਤੁਸੀਂ ਕਰ ਲਓ ਗੱਡੀ ਪਾਰਕ। ਹਾਏ, ਜਿਹੜੇ ਹਿਸਾਬ ਨਾਲ ਤੁਸੀਂ ਮੈਨੂੰ ਦੱਸਦੇ ਪਏ ਆ, ਤੁਹਾਡਾ ਰੂਮ ਵੀ ਬੜਾ ਲਗਜ਼ਰੀ ਹੋਣਾ।
ਉਹ ਯਾਰ ਫੇਰ ਬੁੱਗੇ ਹੁਣ ਆਦਤ ਪੈ ਗਈ ਆ, ਤੈਨੂੰ ਪਤਾ ਹੀ ਆ। ਸੱਤ ਤੇ ਏਸੀ ਲੱਗੇ ਪਏ ਆ ਰੂਮ 'ਚ, ਜੇ 15-20 ਮਿੰਟ ਏਸੀ ਚਲਾ ਲਈਏ, ਇਹਨਾਂ ਨੇ ਮੇਰੇ ਹਿਸਾਬ ਨਾਲ ਬਰਫ਼ ਸਿੱਟਣ ਲੱਗ ਪੈਣੀ।
ਇੰਨੇ ਏਸੀ?
ਸਿੱਟੀ ਉਹ ਵੀ ਸਾਡਾ ਏਸੀ 'ਚ ਪੈਂਦਾ, ਉਹ ਤਾਂ ਮੈਂ ਤੈਨੂੰ ਗੱਲ ਦੱਸੀ ਨਹੀਂ। ਨਾਲ ਹੀ ਰਹਿੰਦਾ 24 ਆਵਰਸ। 26 ਇੰਚੀ ਇਹਦਾ ਗੱਦਾ ਹੀ ਆ, ਅੱਧਾ ਖੁੱਭ ਜਾਂਦਾ, ਪੌੜੀ ਲਾ ਕੇ ਬਾਹਰ ਕੱਢੀਦਾ ਇਹਨੂੰ ਬੈੱਡ ਤੋਂ ਹੀ।
ਤੁਸੀਂ ਵੀ ਨਾ।
ਕਮਲੀ ਨਾ ਹੋਵੇ। ਬਾਕੀ ਮਾਣ ਆਪਾਂ ਕਿਸੇ ਚੀਜ਼ ਦਾ ਨਹੀਂ ਕੀਤਾ, ਸਾਰਾ ਕੁਝ ਤੇਰਾ ਹੀ ਆ, ਸਾਡਾ ਥੋੜੀ।
ਹਾਏ, ਮੈਂ ਮਰ ਜਾਂ, ਸੱਚੀ?
ਬਾਕੀ ਬੁੱਗਿਆ, ਤੈਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ, ਜੋ ਤੇਰਾ ਦਿਲ ਕਰਦਾ ਤੂੰ ਮੈਨੂੰ ਦੱਸ।
ਹਾਏ, ਮੈਂ ਸੱਚੀ ਬਹੁਤ ਲੱਕੀ ਹਾਂ ਕਿ ਤੁਸੀਂ ਮੈਨੂੰ ਮਿਲੇ।
ਲੈ, ਇਹਦੇ ਵਿੱਚ ਲੱਕੀ ਵਾਲੀ ਕਿਹੜੀ ਗੱਲ? ਉਹ ਨਾਲੇ ਸੱਚ ਮੇਰੀ ਗੱਲ ਸੁਣ ਬੁੱਗੇ, ਆਪਣੇ ਘਰੇ ਨਾ ਸੋਫਾ ਸੈੱਟ ਇੱਕ ਉਦਾਂ ਹੀ ਪਿਆ ਵਾ, ਦੇਖ ਲਈ ਜੇ ਉਦਾਂ ਹੀ ਖੂਹ ਖਾ ਤੇ ਰੱਖਣਾ ਵਾ ਜਾਂ ਹਵੇਲੀ ਰੱਖ ਦੇਣਾ, ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਦੱਸ ਦੀ, ਹੈਲਪ ਹੋ ਜੂ ਕਿਸੇ ਦੀ। ਨਹੀਂ, ਨਵਾਂ ਹੀ ਆ, ਪੂਰਾ ਓਕੇ ਆ।
ਇੱਥੇ ਕੀ ਕਰਦਾ ਫੋਨ ਤੇ ਲੱਗਾ ਹੋਇਆ? ਡੰਗਰ ਨਵਾ ਚੱਲ।
ਚਪੇੜ ਤੇਰੇ ਇੱਕ ਹੀ ਵੱਜਣੀ ਆ, ਹੌਲੀ ਨਹੀਂ ਬਕਵਾਸ ਕਰ ਸਕਦਾ? ਤੈਨੂੰ ਨਹੀਂ ਪਤਾ ਫੋਨ ਚੱਲਣ ਦਿਆ? ਹੈਲੋ।
ਸੋਹਣੇ, ਕੀ ਹੋਇਆ? ਮੈਂ ਹੈਲੋ ਹੈਲੋ ਕਰੀ ਜਾਂਦੀ, ਤੁਸੀਂ ਬੋਲਦੇ ਹੀ ਨਹੀਂ ਅੱਗਿਓਂ।
ਓਏ ਗੰਡਾ ਰੱਖਿਆ ਨਾ, ਇਹਨੂੰ ਗਰਮੀ ਬਹੁਤ ਲੱਗਦੀ ਐ, ਨਹਾਉਣਾ ਵੀ ਪੈਂਦਾ ਵਾ। ਤੈਨੂੰ ਪਤਾ ਬੰਦਿਆਂ ਨੂੰ ਇੰਨੀ ਗਰਮੀ ਲੱਗਦੀ ਐ, ਇਹਨਾਂ ਨੂੰ ਤਾਂ ਲੱਗਣੀ ਆ।
ਹਾਂਜੀ, ਸਹੀ ਗੱਲ ਆ। ਬੁੱਗੇ, ਮੇਰਾ ਵਧੀਆ ਵਧੀਆ ਗੱਡੀਆਂ 'ਚ ਘੁੰਮਣ ਨੂੰ ਬਹੁਤ ਦਿਲ ਕਰਦਾ।
ਲੈ ਕਰਤੀ ਨਾ ਛੋਟੀ ਗੱਲ। ਗੱਡੀਆਂ ਇੱਕ ਕੁ ਤੋਂ BMW ਉਹ ਖਲੋਤੀ ਪਈ ਘਰੇ।
ਹਾਏ, ਸੱਚੀ?
ਹੋਰ ਕਿਹੜੀ ਤੈਨੂੰ ਵਧੀਆ ਲੱਗਦੀ? ਵਰਨਾ ਆਪਣੀ ਉਦਾਂ ਘਰੇ ਖਲੋਤੀ ਪਈ ਏ।
ਇੰਨੀਆਂ ਗੱਡੀਆਂ!
ਚਾਹੀਦੀ ਕਿਹੜੀ ਆ, ਤੂੰ ਇਹ ਦੱਸਿਆ ਕਰ ਬੁੱਗੋ।
ਵੈਸੇ ਮੈਨੂੰ ਗੱਡੀਆਂ ਨਹੀਂ, ਤੁਸੀਂ ਚਾਹੀਦੇ ਹੋ ਜੀ। ਚਲੋ ਠੀਕ ਆ ਬੁੱਗੇ, ਮੈਂ ਕੰਮ ਕਰ ਲਾਂ ਥੋੜ੍ਹੀ ਦੇਰ, ਫਿਰ ਮੈਂ ਤੁਹਾਨੂੰ ਕਰਾਂਗੀ ਫੋਨ। ਹਾਂਜੀ, ਕੀ?
ਚੱਲ ਪੁੱਛਿਆ ਤਾਂ ਦੇਖ।
ਪੁੱਤ, ਪੁੱਚੇ ਮੇਰੇ ਲੈ ਲਈ, ਪੱਠੇ ਕੁਤਰ ਚੱਲ, ਨਹੀਂ ਕਿ ਮੈਂ ਮੰਮੀ ਨੂੰ ਦੱਸਣਾ ਘਰੇ ਆ ਕੇ।
ਬਕਵਾਸ ਕਾਹਤੋਂ ਕਰੀ ਜਾਣ ਦਿਆ? ਬੁੱਗੇ, 2 ਮਿੰਟ ਰੁਕ ਯਾਰ, ਮੈਂ ਤੁਹਾਨੂੰ ਕਰਦਾ, ਠੀਕ ਆ, ਘਰੇ ਆ। ਹੈਲੋ।
ਚੱਲ ਚੱਲ, ਉੱਠ ਉੱਠ ਜਲਦੀ।